ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਸਾਰਗ ਮਹੱਲਾ ਪੰਜਵਾਂ। ਤ੍ਰਿਸਨਾ ਚਲਤ ਬਹੁ ਪ੍ਰਕਾਰ, ਪੂਰਨ ਹੋਤ ਨ ਕਤਹੁ ਬਾਤੈ ਅੰਤ ਪਰਤੀ ਹਾਰ। ਰਹਾਉ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਨ ਕਰਦੇ ਹਨ ਕਿ ਭਾਈ, ਮਨੁੱਖ ਦੇ ਅੰਦਰ ਤ੍ਰਿਸ਼ਨਾ ਕਈ ਤਰੀਕਿਆਂ ਨਾਲ ਦੌੜ ਭੱਜ ਕਰਦੀ ਰਹਿੰਦੀ ਹੈ, ਕਈ ਪ੍ਰਕਾਰ ਨਾਲ ਕਰਦੀ ਰਹਿੰਦੀ ਹੈ। ਕਿਸੇ ਵੀ ਗੱਲ ਨਾਲ ਇਹ ਤ੍ਰਿਸ਼ਨਾ ਰੱਜਦੀ ਨਹੀਂ, ਤ੍ਰਿਪਤ ਨਹੀਂ ਹੁੰਦੀ। ਜ਼ਿੰਦਗੀ ਦੇ ਅਖੀਰ ਤੱਕ ਇਹ ਸਿਰੇ ਨਹੀਂ ਚੜ੍ਹਦੀ, ਹੋਰ ਹੋਰ ਵੱਧਦੀ ਰਹਿੰਦੀ ਹੈ, ਹੋਰ ਵੱਧਦੀ ਜਾਂਦੀ ਹੈ। ਅੱਗੇ ਫਰਮਾਨ ਹੈ, ਸਾਂਤ ਸੂਖ ਨਾ ਸਹਿਜ ਉਪਜੈ, ਇਹੈ ਇਸ ਵਿਵਹਾਰ। ਆਪ ਪਰ ਕਾ ਕਛ ਨਾ ਜਾਣੈ, ਕਾਮ ਕ੍ਰੋਧੈ ਜਾਰ। ਕਹਿੰਦੇ ਹੇ ਭਾਈ, ਤ੍ਰਿਸ਼ਨਾ ਦੇ ਕਾਰਨ ਮਨੁੱਖ ਦੇ ਮਨ ਵਿੱਚ ਕਦੇ ਸ਼ਾਂਤੀ ਨਹੀਂ ਪੈਦਾ ਹੁੰਦੀ, ਸ਼ਾਂਤੀ ਨਹੀਂ ਆਉਂਦੀ ਮਨ ਦੇ ਵਿੱਚ ਕਦੇ ਵੀ। ਤ੍ਰਿਸ਼ਨਾ ਦੇ ਕਾਰਨ ਆਨੰਦ ਨਹੀਂ ਬਣਦਾ, ਆਤਮਿਕ ਅਡੋਲਤਾ ਨਹੀਂ ਉਪਜਦੀ।
ਬਸ ਕਹਿੰਦੇ ਇਸ ਤ੍ਰਿਸ਼ਨਾ ਦਾ ਸਦਾ ਇਹੀ ਵਿਹਾਰ ਹੈ, ਸ਼ਾਂਤੀ ਨਾ ਆਉਣੀ, ਆਨੰਦ ਨਾ ਬਣਨਾ, ਭਟਕਣਾ ਲੱਗੀ ਰਹਿਣੀ, ਬਸ ਇਹੀ ਵਿਹਾਰ ਹੈ ਕਹਿੰਦੇ ਇਸ ਤ੍ਰਿਸ਼ਨਾ ਦਾ। ਕਾਮ ਅਤੇ ਕ੍ਰੋਧ ਦੇ ਨਾਲ ਇਹ ਤ੍ਰਿਸ਼ਨਾ ਮਨੁੱਖ ਦਾ ਅੰਦਰਲਾ ਜਿਹੜਾ ਉਹ ਸਾੜ ਦਿੰਦੀ ਹੈ, ਕਿਸੇ ਦਾ ਲਿਹਾਜ਼ ਨਹੀਂ ਕਰਦੀ ਹੈ। ਜਿਹੜੀ ਤ੍ਰਿਸ਼ਨਾ ਹੈ ਇਹ ਕਿਸੇ ਦਾ ਵੀ ਨਹੀਂ ਲਿਹਾਜ਼ ਕਰਦੀ। ਆਪ ਪਰ ਕਾ ਕਛ ਨਾ ਜਾਣੈ, ਇਹ ਨਹੀਂ ਵੇਖਦੀ ਕਿਸੇ ਨੂੰ, ਸਾੜ ਕੇ ਸੁਆਹ ਕਰ ਦਿੰਦੀ ਹੈ। ਕਾਮ ਕ੍ਰੋਧ ਜਾਰ। ਸੰਸਾਰ ਸਾਗਰ ਦੁਖ ਵਿਆਪਿਓ, ਦਾਸ ਲੇਵਹੁ ਤਾਰ। ਚਰਨ ਕਮਲ ਸਰਣਾਇ ਨਾਨਕ ਸਦ ਸਦਾ ਬਲਿਹਾਰ। ਨਹੀਂ ਭਾਈ, ਤ੍ਰਿਸ਼ਨਾ ਦੇ ਕਾਰਨ ਜੀਵ ਉੱਤੇ ਸੰਸਾਰ ਸਮੁੰਦਰ ਆਪਣਾ ਜ਼ੋਰ ਪਾਈ ਰੱਖਦਾ ਹੈ, ਜੀਵ ਦੁੱਖ ਦੇ ਵਿੱਚ ਫਸਿਆ ਰਹਿੰਦਾ ਹੈ। ਪਰ ਹੇ ਪ੍ਰਭੂ, ਹੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਤੂੰ ਆਪਣੇ ਸੇਵਕਾਂ ਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਭਾਵ ਜਿਹੜੇ ਤੇਰੇ ਲੜ ਲੱਗ ਜਾਂਦੇ ਹੈ, ਤੇਰੇ ਕਹਿਣੇ ਦੇ ਵਿੱਚ ਸਤਿਗੁਰੂ ਪਾਤਸ਼ਾਹ ਚੱਲ ਪੈਂਦੇ ਹੈ, ਹੇ ਪਰਮੇਸ਼ਰ ਤੇਰੇ ਹੁਕਮ ਦੇ ਵਿੱਚ ਜਿਹੜੇ ਚੱਲ ਪੈਂਦੇ, ਤੂੰ ਉਹਨਾਂ ਨੂੰ ਪਾਰ ਲੰਘਾ ਲੈਂਦਾ। ਤੇ ਨਹੀਂ ਤਾਂ ਇਹ ਤ੍ਰਿਸ਼ਨਾ ਜਿਹੜੀ ਇਹ ਕਿਸੇ ਵੀ ਤਰੀਕੇ ਨਾਲ ਬਚਣ ਨਹੀਂ ਦਿੰਦੀ। ਹੇ ਨਾਨਕ, ਹੇ ਪ੍ਰਭੂ, ਕਹਿੰਦੇ ਮੈਂ ਵੀ ਤੇਰੇ ਸੋਹਣੇ ਚਰਨਾਂ ਦੀ ਸ਼ਰਨ ਆਇਆ ਹਾਂ, ਮੈਂ ਤੇਥੋਂ ਸਦਾ ਸਦਾ ਸਦਕੇ ਜਾਂਦਾ, ਕੁਰਬਾਨ ਜਾਂਦਾ ਹਾਂ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਰੇ ਪਾਪੀ ਤੈ ਕਵਨ ਕੀ ਮਤ ਲੀਨ, ਨਿਮਖ ਕਰੀ ਨਾ ਸਿਮਰ ਸੁਆਮੀ, ਜੀਉ ਪਿੰਡ ਜਿਨ ਦੀਨ ਰਹਾਉ। ਕਹਿੰਦੇ ਹੇ ਪਾਪੀਆ, ਤੂੰ ਕਿਹਦੀ ਭੈੜੀ ਮੱਤ ਲੈ ਲਈ, ਕਿਹਦੀ ਤੂੰ ਭੈੜੀ ਪਾਪੀਆ, ਰੇ ਪਾਪੀ ਮਤਲਬ ਹੇ ਪਾਪੀਆ, ਤੈ ਕਵਣ ਕੀ ਮੱਤ ਲੀਨ, ਕਹਿੰਦੇ ਕਿਹਦੀ ਤੂੰ ਭੈੜੀ ਮੱਤ ਲੈ ਲਈ ਹੈ। ਕਹਿੰਦੇ ਜਿਸ ਮਾਲਕ ਨੇ, ਪ੍ਰਭੂ ਨੇ ਤੈਨੂੰ ਇਹ ਜਿੰਦ ਦਿੱਤੀ ਹੈ, ਨਿਮਖ ਘਰੀ ਨਾ ਸਿਮਰ ਸੁਆਮੀ। ਜੀਉ ਮਤਲਬ ਜਿੰਦ, ਪਿੰਡ ਦਾ ਮਤਲਬ ਸਰੀਰ, ਜਿਨ ਦੀਨ, ਜਿਹਨੇ ਕਹਿੰਦੇ ਜਿੰਦ ਦਿੱਤੀ ਤੈਨੂੰ, ਜਿਹਨੇ ਤੈਨੂੰ ਸਰੀਰ ਦਿੱਤਾ, ਨਹੀਂ ਤਾਂ ਕੈਸੇ ਸਰੀਰ ਗਰਭ ਦੇ ਵਿੱਚ ਹੀ ਗਲ ਜਾਂਦੇ ਆ, ਜਨਮ ਨਹੀਂ ਹੁੰਦਾ। ਕਈ ਜਨਮ ਗਰਭ ਹੀ ਖਰੇ, ਗਰਭ ਦੇ ਵਿੱਚ ਹੀ ਖੁਰ ਜਾਂਦੇ ਆ। ਕਹਿੰਦੇ ਤੇਰੇ ਉੱਤੇ ਤਰਸ ਕਰਕੇ ਤੈਨੂੰ ਇੰਨਾ ਸੋਹਣਾ ਸਰੀਰ ਦੇਤਾ, ਤੈਨੂੰ ਇੰਨੀ ਸੋਹਣੀ ਜਿੰਦ ਦੇਤੀ, ਸਵਾਸ ਦੇਤੇ, ਸਭ ਕੁਛ ਤੈਨੂੰ ਕਿੰਨਾ ਕੁਛ ਦੇਤਾ ਤੈਨੂੰ। ਜੇ ਸਰੀਰ ਦਿੱਤਾ, ਜੇ ਜਿੰਦ ਦਿੱਤੀ ਹੈ, ਤਾਂ ਹੀ ਉਹ ਤੋਂ ਬਾਅਦ ਹੀ ਹੈ ਸਭ ਕੁਛ। ਫਿਰ ਹੀ ਤੂੰ ਇਹ ਕਹਿਣ ਜੋਗਾ ਹੋਇਆ ਵੀ ਆਹ ਮੇਰਾ, ਆਹ ਸਾਰਾ ਕੁਛ ਮੇਰਾ। ਫਿਰ ਹੀ ਕਮਾਉਣ ਜੋਗਾ ਹੋਇਆ, ਫਿਰ ਹੀ ਤੁਰਨ ਜੋਗਾ ਹੋਇਆ, ਸਵਾਸ ਹੈ ਤਾਂ। ਜੇ ਇਹ ਨਾ ਦਿੰਦਾ ਤਾਂ ਫਿਰ ਤੂੰ ਕੀ ਕਰ ਲੈਂਦਾ? ਕਹਿੰਦੇ ਤੂੰ ਕੀ ਤੂੰ ਐਸੀ ਭੈੜੀ ਮੱਤ ਲੈ ਕੇ ਤੇ ਤੂੰ ਹੋਰ ਹੀ ਪਾਸੇ ਲੱਗ ਗਿਆ। ਤੇ ਉਹਨੂੰ ਕਹਿੰਦੇ ਇੱਕ ਘੜੀ ਦੇ ਭਰ ਵੀ, ਅੱਖ ਝਮਕਣ ਜਿਤਨੇ ਸਮਾਂ ਲਈ ਵੀ ਕਹਿੰਦੇ ਤੂੰ ਉਹਨੂੰ ਯਾਦ ਨਹੀਂ ਕਰਦਾ, ਭੁਲਾ ਦਿੱਤਾ ਤੈਨੂੰ ਉਹਨੂੰ, ਯਾਦ ਹੀ ਨਹੀਂ ਕਰਦਾ ਤੂੰ ਉਹਨੂੰ। ਫਿਰ ਅੱਗੇ ਫਰਮਾਨ ਹੈ, ਰਹਾਉ। ਖਾਤ ਪੀਵਤ ਸਵੰਤ ਸੁਖੀਆ ਨਾਮ ਸਿਮਰਤ ਖੀਨ। ਕਹਿੰਦੇ ਹੇ ਪਾਪੀ, ਖਾਂਦਾ ਪੀਂਦਾ ਸੌਂਦਾ ਤਾਂ ਤੂੰ ਖੁਸ਼ ਰਹਿੰਦਾ। ਕਹਿੰਦੇ ਉਹ ਤਾਂ ਤੂੰ ਖੁਸ਼ ਰਹਿੰਦਾ, ਸੁਖੀ ਰਹਿੰਦਾ, ਪਰ ਪ੍ਰਭੂ ਦਾ ਨਾਮ ਸਿਮਰਦਿਆਂ ਨੂੰ ਤੈਨੂੰ ਕਹਿੰਦੇ ਤੂੰ ਆਲਸੀ ਹੋ ਜਾਂਦਾ। ਨਾਮ ਸਿਮਰਨ ਵੇਲੇ ਆਲਸੀ ਹੋ ਜਾਂਦਾ, ਖੀਨ ਹੋ ਜਾਂਦਾ। ਖੀਨ ਦਾ ਮਤਲਬ ਕਮਜ਼ੋਰ, ਆਲਸੀ। ਨਾਮ ਸਿਮਰਤ ਖੀਨ, ਕਹਿੰਦੇ ਉਦੋਂ ਤੈਨੂੰ ਕੀ ਮੌਤ ਪੈ ਜਾਂਦੀ ਹੈ। ਕਹਿਣ ਦਾ ਭਾਵ ਸਿੱਧੇ ਸ਼ਬਦਾਂ 'ਚ ਵੀ ਖਾਂਦਾ ਪੀਂਦਾ ਸੌਂਦਾ ਵਿਚਰਦਾ ਬੜਾ ਖੁਸ਼ ਹੈ, ਪਰ ਜਦੋਂ ਰੱਬ ਦਾ ਨਾਮ ਸਿਮਰਨਾ ਹੁੰਦਾ ਉਦੋਂ ਕਿਉਂ ਕਹਿੰਦੇ ਉਦੋਂ ਤੈਨੂੰ ਆਲਸ ਚੜ੍ਹ ਜਾਂਦਾ, ਉਦੋਂ ਤੈਨੂੰ ਕੀ ਹੋ ਜਾਂਦਾ? ਗਰਭ ਉਦਰ ਬਿਲਲਾਟ ਕਰਤਾ ਤਹਾਂ ਹੋਵਤ ਦੀਨ।
ਕਹਿੰਦੇ ਜਦੋਂ ਤੂੰ ਮਾਂ ਦੇ ਪੇਟ ਦੇ ਵਿੱਚ ਸੀ ਉਦੋਂ ਤਾਂ ਬੜਾ ਤੂੰ ਵਿਲਕਦਾ ਸੀ। ਉਦਰ ਮਤਲਬ ਪੇਟ, ਗਰਭ ਉਦਰ, ਬਿਲਲਾਟ ਕਰਤਾ, ਬੜਾ ਕਹਿੰਦੇ ਚੀਕਾਂ ਮਾਰਦਾ ਸੀ, ਵਿਲਕਦਾ ਸੀ। ਤਦੋਂ ਤੂੰ ਕਹਿੰਦੇ ਗਰੀਬੜਾ ਜਿਹਾ ਬਣਿਆ ਰਹਿੰਦਾ ਸੀ। ਤਹਾ ਹੋਵਤ ਦੀਨ, ਦੀਨ ਮਤਲਬ ਗਰੀਬ। ਕਹਿੰਦੇ ਉਦੋਂ ਤਾਂ ਬੜਾ ਨਿਮਾਣਾ ਤੇ ਗਰੀਬ ਜਿਹਾ ਬਣ ਕੇ ਉੱਥੇ ਤਾਂ ਵਿਲਕਦਾ ਹੋਇਆ, ਪੁੱਠਾ ਲਟਕਦਾ ਹੋਇਆ, ਗਰੀਬੜਾ ਬਣਿਆ ਹੋਇਆ ਸੀਗਾ। ਤੇ ਇੱਥੇ ਆ ਕੇ ਕਹਿੰਦੇ ਤੈਨੂੰ ਕੀ ਤੋਂ ਮੱਤ ਲੈ ਲਈਏ, ਕੀ ਮੌਤ ਪੈ ਗਈ ਤੈਨੂੰ। ਕਹਿੰਦੇ ਹੁਣ ਉਹਦਾ ਰੱਬ ਦਾ ਸਿਮਰਨ ਨਹੀਂ ਛੱਡਦਾ, ਤੂੰ ਉਹਨੂੰ ਯਾਦ ਹੀ ਨਹੀਂ ਕਰਦਾ ਇੱਕ ਨਿਮਖ ਵਾਸਤੇ। ਫਿਰ ਅੱਗੇ ਫਰਮਾਨ ਹੈ, ਮਹਾ ਮਾਦ ਵਿਕਾਰ ਬਾਧਾ ਅਨਕ ਜੋਨ ਪਰਮੀਨ। ਕਹਿੰਦੇ ਇਹ ਪਾਪੀ ਵੱਡੇ ਵੱਡੇ, ਮਹਾ ਮਤਲਬ ਵੱਡੇ, ਕਹਿੰਦੇ ਵੱਡੇ ਵੱਡੇ ਵਿਕਾਰਾਂ ਦੀ ਮਸਤੀ ਦੇ ਵਿੱਚ ਬੱਝਿਆ ਹੋਇਆ ਤੂੰ ਅਨੇਕਾਂ ਜੂਨਾਂ ਵਿੱਚ ਭਟਕਦਾ ਆ ਰਿਹਾ। ਅਨੇਕਾਂ ਜੂਨਾਂ ਦੇ ਵਿੱਚ, ਮਾਦ ਮਤਲਬ ਮਸਤੀ ਦੇ ਵਿੱਚ, ਮਹਾਮਾਦ ਵਿਕਾਰ ਵਾਧਾ, ਅਨਕ ਜੋਨ ਪਰਮੀਨ, ਭਟਕਦਾ ਆ ਰਿਹਾ ਅਨੇਕਾਂ ਜੂਨਾਂ ਦੇ ਵਿੱਚ। ਗੋਬਿੰਦ ਬਿਸਰੇ ਕਵਨ ਦੁਖ ਗਨੀਐ, ਸੁਖ ਨਾਨਕ ਹਰ ਪਦ ਚੀਨ। ਕਹਿੰਦੇ ਨਾਨਕ ਭਾਈ, ਪਰਮਾਤਮਾ ਦਾ ਨਾਮ ਭੁੱਲਿਆ ਇਤਨੇ ਦੁੱਖ ਵਾਪਰਦੇ ਹਨ, ਇੰਨੇ ਦੁੱਖ ਵਾਪਰਦੇ ਆ, ਇੰਨੇ ਦੁੱਖ ਵਾਪਰਦੇ ਆ ਤੇ ਗਿਣੇ ਹੀ ਨਹੀਂ ਜਾ ਸਕਦੇ। ਸਤਿਗੁਰੂ ਪਾਤਸ਼ਾਹ ਕਹਿੰਦੇ ਜਿਨ੍ਹਾਂ ਦੀ ਕੋਈ ਗਿਣਤੀ ਹੀ ਨਹੀਂ। ਕਹਿੰਦੇ ਗੋਬਿੰਦ ਵਿਸਰੇ ਕਵਣ ਦੁੱਖ ਗਣੀਐ, ਕਹਿੰਦੇ ਕਿੰਨੇ ਕੁ ਗਿਣ ਲਏ, ਗਿਣੇ ਹੀ ਨਹੀਂ ਜਾਂਦੇ। ਸੁਖ ਨਾਨਕ ਹਰ ਪਦ ਚੀਨ। ਕਹਿੰਦੇ ਪਰਮਾਤਮਾ ਦੇ ਚਰਨਾਂ ਨਾਲ ਸਾਂਝ ਪਾਇਆ ਹੀ ਸੁਖ ਮਿਲਦਾ, ਉਹਦੇ ਨਾਲ ਸਾਂਝ ਪਾ ਪਰਮੇਸ਼ਰ ਦੇ ਚਰਨਾਂ ਨਾਲ ਤੇ ਗੁਰੂ ਦੇ ਲੜ ਲੱਗ, ਤਾਂ ਸੁਖ ਪ੍ਰਾਪਤ ਹੋਣਾ। ਕਹਿੰਦੇ ਜੇ ਤੂੰ ਚਾਹੁੰਦਾ ਵੀ ਮੇਰਾ ਜੀਵਨ ਸੁਖੀ ਹੋਵੇ ਤਾਂ ਫਿਰ ਕਹਿੰਦੇ ਤੂੰ ਗੁਰੂ ਦੇ ਲੜ ਲੱਗ ਕੇ ਤੇ ਪਰਮਾਤਮਾ ਦਾ ਸਿਮਰਨ ਕਰ। ਉਹਦੇ ਤੋਂ ਤੂੰ ਵਿਛੜਿਆ ਹੋਇਆ। ਜਦੋਂ ਮਾਂ ਦੇ ਗਰਭ ਦੇ ਵਿੱਚ ਪੁੱਠਾ ਲਟਕਦਾ ਸੀ ਉਦੋਂ ਵਿਲਕਦਾ ਸੀ ਨਾ, ਉਦੋਂ ਯਾਦ ਕਰਦਾ। ਕਹਿੰਦੇ ਉਵੇਂ ਤੂੰ ਹੁਣ ਉਹਨੂੰ ਪਰਮੇਸ਼ਰ ਨਾਲੋਂ ਟੁੱਟ ਗਿਆ ਤਾਂ ਕਰਕੇ ਦੁੱਖ ਵਾਪਰ ਰਹੇ ਆ।
ਵਿਕਾਰ ਤੈਨੂੰ ਘੇਰੀ ਬੈਠੇ ਹੈ, ਅਨੇਕਾਂ ਜੂਨਾਂ ਦੇ ਵਿੱਚ ਤੂੰ ਭਟਕਦਾ ਫਿਰਦਾ, ਆਲਸੀ ਹੋ ਗਿਆ ਕਹਿੰਦੇ ਤੂੰ। ਇਸ ਕਰਕੇ ਕਹਿੰਦੇ ਉਸ ਪਰਮੇਸ਼ਰ ਦਾ ਸਿਮਰਨ ਕਰ, ਉਹਦੇ ਨਾਲ ਜੁੜ, ਜੇ ਤੂੰ ਸੁੱਖ ਦੀ ਪ੍ਰਾਪਤੀ ਚਾਹੁੰਦਾ ਤਾਂ। ਫਿਰ ਅੱਗੇ ਫਰਮਾਨ ਹੈ ਅਗਲੇ ਸ਼ਬਦ ਵਿੱਚ, ਸਾਰਗ ਮਹੱਲਾ ਪੰਜਵਾਂ। ਮਾਈ ਰੀ ਚਰਨੈ ਓਟ ਗਹੀ, ਦਰਸ਼ਨ ਪੇਖ ਮੇਰਾ ਮਨ ਮੋਹਿਓ, ਦੁਰਮਤ ਜਾਤ ਬਹੀ ਰਹਾਉ। ਬਹੀ ਮਤਲਬ ਰੁੜ ਗਈ। ਹੇ ਮਾਂ, ਮੈਂ ਜਦੋਂ ਦਾ ਪਰਮਾਤਮਾ ਦੇ ਚਰਨਾਂ ਦਾ ਆਸਰਾ ਲਿਆ, ਓਟ ਆਸਰਾ ਲਿਆ, ਉਸ ਦਾ ਦਰਸ਼ਨ ਕਰਕੇ ਮੇਰਾ ਮਨ ਮੋਹਿਆ ਗਿਆ। ਮੇਰੇ ਅੰਦਰੋਂ ਕਹਿੰਦੇ ਭੈੜੀ ਮੱਤ ਸੀ ਜਿਹੜੀ, ਉਹ ਰੁੜ ਗਈ, ਬਹਿ ਗਈ, ਨਿਕਲ ਗਈ। ਦਰਸ਼ਨ ਪੇਖ ਮੇਰਾ ਮਨ ਮੋਹਿਓ, ਕਹਿੰਦੇ ਜਦੋਂ ਦਾ ਦਰਸ਼ਨ ਕਰ ਲਿਆ ਮਨ ਮੋਹਿਆ ਗਿਆ ਉਹ ਪਰਮਾਤਮਾ ਦੇ ਨਾਮ ਦੇ ਵਿੱਚ, ਉਹਦੇ ਦਰਸ਼ਨ ਦੇ ਵਿੱਚ। ਦੁਰਮਤ ਮਤਲਬ ਭੈੜੀ ਮੱਤ, ਜਾਤ ਬਹੀ, ਕਹਿੰਦੇ ਉਹ ਬਹਿ ਗਈ, ਰੁੜ ਗਈ, ਖਤਮ ਹੋ ਗਈ ਕਹਿਣ ਦਾ ਭਾਵ। ਫਿਰ ਅੱਗੇ ਫਰਮਾਨ ਹੈ, ਅਗਹਿ ਅਗਾਧ ਊਚ ਅਬਿਨਾਸੀ, ਕੀਮਤ ਜਾਤ ਨਾ ਕਹੀ। ਜਲ ਥਲ ਪੇਖ ਪੇਖ ਮਨ ਬਿਗਸਿਓ, ਪੂਰ ਰਹਿਓ ਸਰਬ ਮਹੀ। ਹੇ ਮਾਂ, ਕਹਿੰਦੇ ਉਹ ਪਰਮਾਤਮਾ ਅਥਾਹ ਬੇਅੰਤ ਡੂੰਘਾ ਹੈ, ਬਹੁਤ ਉੱਚਾ ਹੈ, ਕਦੇ ਨਹੀਂ ਮਰਦਾ, ਅਬਿਨਾਸੀ ਹੈ, ਨਾਸ ਤੋਂ ਰਹਿਤ ਹੈ, ਉਸ ਦਾ ਮੁੱਲ ਨਹੀਂ ਪਾਇਆ ਜਾ ਸਕਦਾ। ਜਲ ਵਿੱਚ, ਧਰਤੀ ਵਿੱਚ, ਹਰ ਥਾਂ ਉਸ ਨੂੰ ਵੇਖ ਕੇ ਮੇਰਾ ਮਨ ਖਿੜਿਆ ਰਹਿੰਦਾ। ਹੇ ਮਾਂ, ਕਹਿੰਦੇ ਉਹ ਸਾਰੀ ਸ੍ਰਿਸ਼ਟੀ ਦੇ ਵਿੱਚ ਵਿਆਪਕ ਹੈ ਉਹ ਪਰਮੇਸ਼ਰ। ਦੀਨ ਦਇਆਲ ਪ੍ਰੀਤਮ ਮਨ ਮੋਹਨ, ਮਿਲ ਸਾਧੈ ਕੀਨੋ ਸਹੀ। ਸਿਮਰ ਸਿਮਰ ਜੀਵਤ ਹਰ, ਨਾਨਕ ਜਮ ਕੀ ਭੀਰ ਨ ਫਹੀ।
ਤਾਂ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਨੇ, ਕਹਿੰਦੇ ਹੇ ਮਾਂ, ਸਾਧ ਸੰਗਤ ਦੇ ਵਿੱਚ ਮਿਲ ਕੇ ਗਰੀਬਾਂ ਉੱਤੇ ਦਇਆ ਕਰਨ ਵਾਲੇ ਅਤੇ ਮਨ ਨੂੰ ਮੋਹ ਲੈਣ ਵਾਲੇ ਪ੍ਰੀਤਮ ਦਾ ਮੈਂ ਦਰਸ਼ਨ ਕੀਤਾ ਹੈ। ਹੇ ਨਾਨਕ, ਹੇ ਮਾਂ, ਕਹਿੰਦੇ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਆਤਮਿਕ ਜੀਵਨ ਮਿਲਦਾ ਹੈ, ਆਤਮਿਕ ਜੀਵਨ ਮਿਲਦਾ ਅਤੇ ਜਮਾਂ ਦੀ ਭੀੜ ਦੇ ਵਿੱਚ ਨਹੀਂ ਫਿਰ ਫਸੀਦਾ, ਜਮਾਂ ਦੀ ਭੀੜ ਦੇ ਵਿੱਚ ਨਹੀਂ ਫਸੀਦਾ। ਫਿਰ ਅੱਗੇ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਮਾਈ ਰੀ ਮਨ ਮੇਰੋ ਮਤਵਾਰੋ, ਪੇਖ ਦਇਆਲ ਆਨੰਦ ਸੁਖ ਪੂਰਨ, ਹਰ ਰਸ ਰਪਿਓ ਖੁਮਾਰੋ ਰਹਾਉ। ਮਤਵਾਰੋ, ਮਤਵਾਲਾ ਮਤਲਬ ਮਸਤ, ਖੁਮਾਰੋ ਮਸਤੀ। ਹੇ ਮਾਂ, ਮੇਰਾ ਮਨ ਪ੍ਰਭੂ ਦੇ ਦੀਦਾਰ ਦੇ ਵਿੱਚ ਮਸਤ ਹੋ ਰਿਹਾ ਹੈ। ਉਸ ਦਇਆ ਦੇ ਸੋਮੇ ਪ੍ਰਭੂ ਦਾ ਦਰਸ਼ਨ ਕਰਕੇ ਮੇਰੇ ਅੰਦਰ ਪੂਰਨ ਤੌਰ 'ਤੇ ਆਤਮਿਕ ਆਨੰਦ ਸੁਖ ਬਣਿਆ ਹੋਇਆ ਹੈ। ਮੇਰਾ ਮਨ ਪ੍ਰੇਮ ਰਸ ਨਾਲ ਰੰਗਿਆ ਗਿਆ ਹੈ ਤੇ ਮਸਤ ਹੈ। ਅੱਗੇ ਫਰਮਾਨ ਹੈ, ਨਿਰਮਲ ਭਏ ਊਜਲ ਜਸ ਗਾਵਤ, ਬਹੁਰ ਨ ਹੋਵਤ ਕਾਰੋ। ਚਰਨ ਕਮਲ ਸਿਉ ਡੋਰੀ ਰਾਚੀ, ਭੇਟਿਓ ਪੁਰਖ ਅਪਾਰੋ। ਹੇ ਮਾਂ, ਪਰਮਾਤਮਾ ਦਾ ਜਸ ਗਾਉਂਦਿਆਂ ਜਿਸ ਮਨੁੱਖ ਦਾ ਮਨ ਨਿਰਮਲ ਉਜਲ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ, ਉਹ ਮੁੜ ਕਹਿੰਦੇ ਵਿਕਾਰਾਂ ਨਾਲ ਕਾਲਾ ਨਹੀਂ ਹੁੰਦਾ। ਸਿਰਫ ਉਸ ਪਰਮਾਤਮਾ ਦੀ ਸਿਫਤ ਸਲਾਹ ਦੀ ਬਰਕਤ ਦੇ ਨਾਲ ਕਹਿੰਦੇ ਜਿਸ ਮਨੁੱਖ ਦੇ ਮਨ ਦੀ ਡੋਰ ਪ੍ਰਭੂ ਦੇ ਸੋਹਣੇ ਚਰਨਾਂ ਦੇ ਨਾਲ ਜੁੜਦੀ ਹੈ, ਉਸ ਨੂੰ ਬੇਅੰਤ ਪ੍ਰਭੂ ਫਿਰ ਮਿਲ ਪੈਂਦਾ ਹੈ। ਅੱਗੇ ਫਰਮਾਨ ਹੈ, ਕਰ ਗਹਿ ਲੀਨੇ ਸਰਬਸ ਦੀਨੇ, ਦੀਪਕ ਭਇਓ ਉਜਾਰੂ। ਨਾਨਕ ਨਾਮ ਰਸਕ ਬੈਰਾਗੀ, ਕੁਲ ਹੈ ਸਮੂਹਾ ਤਾਰੂ।
ਹੇ ਮਾਂ, ਜਿਸ ਮਨੁੱਖ ਦਾ ਹੱਥ ਫੜ ਕੇ ਪ੍ਰਭੂ ਉਸ ਨੂੰ ਆਪਣਾ ਬਣਾ ਲੈਂਦਾ ਹੈ, ਉਸ ਨੂੰ ਸਭ ਕੁਝ ਬਖਸ਼ਦਾ ਹੈ, ਉਹਨੂੰ ਸਭ ਕੁਝ ਹੀ ਬਖਸ਼ ਦਿੰਦਾ ਫਿਰ। ਜਿਹਨੂੰ ਪਰਮੇਸ਼ਰ ਹੱਥ ਫੜ ਕੇ ਆਪਣਾ ਬਣਾ ਲੈਂਦਾ, ਉਸ ਦੇ ਅੰਦਰ ਨਾਮ ਦੇ ਦੀਵੇ ਦਾ ਚਾਨਣ ਹੋ ਜਾਂਦਾ ਹੈ, ਦੀਪਕ ਜਲ ਪੈਂਦਾ, ਨਾਮ ਦਾ ਚਾਨਣ ਹੋ ਜਾਂਦਾ, ਅਗਿਆਨਤਾ ਦਾ ਹਨੇਰਾ ਮਿਟ ਜਾਂਦਾ, ਚਾਨਣ ਦਾ ਮਤਲਬ। ਕਹਿੰਦੇ ਹੇ ਨਾਨਕ, ਪਰਮਾਤਮਾ ਦੇ ਨਾਮ ਦੇ ਵਿੱਚ ਪ੍ਰੀਤ ਪ੍ਰੇਮ ਜੋੜਨ ਵਾਲਾ ਮਨੁੱਖ ਆਪਣੀਆਂ ਸਾਰੀਆਂ ਕੁਲਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ। ਨਾਨਕ ਨਾਮ ਰਸਕ ਬੈਰਾਗੀ, ਜਿਹੜਾ ਨਾਮ ਦਾ ਵੈਰਾਗੀ ਬਣ ਗਿਆ, ਨਾਮ ਦਾ ਰਸੀਆ ਬਣ ਗਿਆ ਜਿਹੜਾ, ਕੁੱਲ ਹੈ ਸਮੂਹਾ ਤਾਰੋ, ਆਪਣੀਆਂ ਸਮੂਹਾ ਦਾ ਮਤਲਬ ਸਾਰੀਆਂ ਸਾਰੀਆਂ ਕੁਲਾਂ ਨੂੰ ਤਾਰ ਲੈਂਦਾ। ਫਿਰ ਅਗਲੇ ਸ਼ਬਦ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਮਾਈ ਰੀ ਆਨ ਸਿਮਰ ਮਰ ਜਾਹੇ, ਤਿਆਗ ਗੋਬਿੰਦ ਜੀਅਨ ਕੋ ਦਾਤਾ, ਮਾਇਆ ਸੰਗ ਲਪਟਾਹੀ ਰਹਾਉ। ਫਿਰ ਸਤਿਗੁਰੂ ਪਾਤਸ਼ਾਹ ਫਰਮਾਨ ਕਰ ਰਹੇ ਹਨ, ਹੇ ਮਾਂ, ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲੇ ਪਰਮਾਤਮਾ ਨੂੰ ਛੱਡ ਕੇ ਜਿਹੜੇ ਮਨੁੱਖ ਸਦਾ ਮਾਇਆ ਨਾਲ ਚੰਬੜੇ ਰਹਿੰਦੇ ਆ, ਉਹ ਹਰ ਚੀਜ਼ ਮਾਇਆ ਜਿਹੜੀ ਪਰਮਾਤਮਾ ਦੇ ਨਾਮ ਦੇ ਨਾਲੋਂ ਤੋੜ ਕੇ ਆਪ ਦੇ ਮੋਹ ਵਿੱਚ ਫਸਾਉਂਦੀ ਹੈ। ਇਕੱਲਾ ਪੈਸਾ ਹੀ ਮਾਇਆ ਨਹੀਂ, ਉਹ ਹਰ ਵਸਤੂ ਜਿਹੜੀ ਪਰਮਾਤਮਾ ਨਾਲ ਜੁੜਨ ਹੀ ਨਹੀਂ ਦਿੰਦੀ, ਪਰਮੇਸ਼ਰ ਦੇ ਨਾਲ ਜੁੜਨ ਹੀ ਨਹੀਂ ਦਿੰਦੀ, ਉਹ ਹਰ ਚੀਜ਼ ਵਸਤੂ ਮਾਇਆ ਹੈ। ਕਹਿੰਦੇ ਜਿਹੜੇ ਚੰਬੜੇ ਰਹਿੰਦੇ ਹਨ ਇਸ ਮੋਹ ਦੇ ਵਿੱਚ, ਮਾਇਆ ਦੇ ਜਾਲ ਦੇ ਵਿੱਚ, ਉਹ ਪ੍ਰਭੂ ਤੋਂ ਬਿਨਾਂ ਹੋਰ ਨੂੰ ਮਨ ਵਿੱਚ ਵਸਾਈ ਰੱਖ ਕੇ ਆਤਮਿਕ ਮੌਤ ਸਹੇੜ ਲੈਂਦੇ ਆ, ਆਤਮਿਕ ਮੌਤ ਸਹੇੜ ਲੈਂਦੇ ਫਿਰ ਉਹ। ਫਿਰ ਅੱਗੇ ਫਰਮਾਨ ਹੈ, ਨਾਮ ਵਿਸਾਰ ਚੱਲੈ ਅਨਮਾਰਗ, ਨਰਕ ਘੋਰ ਮਹਿ ਪਾਹੀ। ਅਨਕ ਸਜਾਈ ਗਣਤ ਨ ਆਵੈ, ਗਰਭੈ ਗਰਭ ਪਰਮਾਈ। ਹੇ ਮਾਂ, ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਭੁਲਾ ਕੇ ਹੋਰ ਜੀਵਨ ਰਾਹ ਉੱਤੇ ਤੁਰਦੇ ਹਨ, ਉਹ ਭਿਆਨਕ ਨਰਕ ਦੇ ਵਿੱਚ ਪਏ ਰਹਿੰਦੇ ਹਨ, ਘੋਰ ਨਰਕ ਦੇ ਵਿੱਚ ਪਏ ਰਹਿੰਦੇ ਆ, ਜਿਹੜੇ ਪਰਮਾਤਮਾ ਦੇ ਨਾਮ ਨੂੰ ਭੁਲਾ ਕੇ ਹੋਰ ਜੀਵਨ ਰਾਹ 'ਤੇ ਤੁਰਦੇ ਜਿਹੜੇ। ਉਹਨਾਂ ਨੂੰ ਕਹਿੰਦੇ ਇਤਨੀਆਂ ਸਜ਼ਾਵਾਂ ਮਿਲਦੀਆਂ ਰਹਿੰਦੀਆਂ ਹਨ, ਇਤਨੀਆਂ ਸਜ਼ਾਵਾਂ ਮਿਲਦੀਆਂ ਰਹਿੰਦੀਆਂ ਹਨ ਕਿ ਉਹਨਾਂ ਦੀ ਵੀ ਗਿਣਤੀ ਨਹੀਂ ਹੋ ਸਕਦੀ, ਉਹਨਾਂ ਦੀ ਵੀ ਨਹੀਂ ਗਿਣਤੀ ਹੋ ਸਕਦੀ। ਉਹ ਹਰੇਕ ਜੂਨ ਦੇ ਵਿੱਚ ਭਟਕਦੇ ਫਿਰਦੇ, ਹਰੇਕ ਜੂਨ ਦੇ ਵਿੱਚ। ਅਨਕ ਸਜਾਈ ਗਣਤ ਨਾ ਆਵੇ, ਕਹਿੰਦੇ ਅਨੇਕਾਂ ਹੀ ਸਜ਼ਾਵਾਂ ਜਿਨ੍ਹਾਂ ਦੀ ਕੋਈ ਗਿਣਤੀ ਨਹੀਂ। ਗਰਭੈ ਗਰਭ ਭਰਮਾਏ, ਜੂਨਾਂ ਦੇ ਵਿੱਚ ਭਟਕਦੇ ਫਿਰਦੇ ਆ। ਸੇ ਧਨਵੰਤੇ ਸੇ ਪਤਵੰਤੇ ਹਰ ਕੀ ਸਰਣ ਸਮਾਏ, ਗੁਰ ਪ੍ਰਸਾਦ ਨਾਨਕ ਜਗ ਜੀਤਿਓ ਬਹੁਰ ਨ ਆਵੈ ਜਾਏ। ਕਹਿੰਦੇ ਮਾਂ ਜਿਹੜੇ ਮਨੁੱਖ ਪਰਮਾਤਮਾ ਦੀ ਸ਼ਰਨ ਦੇ ਵਿੱਚ ਟਿਕੇ ਰਹਿੰਦੇ ਆ, ਇੱਕ ਨਾਲ ਜੁੜੇ ਰਹਿੰਦੇ ਆ, ਥਾਂ ਥਾਂ 'ਤੇ ਨਹੀਂ ਭਟਕਦੇ, ਥਾਂ ਥਾਂ 'ਤੇ ਮੱਥੇ ਨਹੀਂ ਰਗੜਦੇ, ਇੱਕੋ ਦਾ ਓਟ ਆਸਰਾ ਰੱਖਦੇ ਹੈ ਜਿਹੜੇ, ਅਤੇ ਉਹਦਾ ਸਿਮਰਨ ਕਰਦੇ ਹੈ, ਉਹਦੀ ਭਜਨ ਬੰਦਗੀ ਕਰਦੇ ਜਿਹੜੇ, ਕਹਿੰਦੇ ਉਹ ਧਨਵੰਤੇ ਹੈ, ਕਹਿੰਦੇ ਉਹ ਧਨ ਵਾਲੇ ਹਨ। ਉਹ ਕਹਿੰਦੇ ਜਿਵੇਂ ਪਤਵੰਤੇ ਸੱਜਣ ਆਪਾਂ ਕਹਿੰਦੇ ਹਾਂ ਵੀ ਸਤਿਕਾਰ ਵਜੋਂ ਨਾ, ਕਹਿੰਦੇ ਉਹ ਇੱਜ਼ਤ ਵਾਲੇ ਆ, ਮਤਲਬ ਪਤਵੰਤੇ ਪੱਤ ਵਾਲੇ ਆ, ਪੱਤ ਦਾ ਮਤਲਬ ਇੱਜ਼ਤ। ਕਹਿੰਦੇ ਉਹ ਇੱਜ਼ਤ ਵਾਲੇ ਆ ਅਤੇ ਉਹ ਧਨ ਵਾਲੇ ਆ ਜਿਹੜੇ ਇੱਕ ਦੀ ਸ਼ਰਨ ਦੇ ਵਿੱਚ ਟਿਕੇ ਰਹਿੰਦੇ। ਨਹੀਂ ਨਾਨਕ ਹਿੰਮਾ, ਕਹਿੰਦੇ ਗੁਰੂ ਦੀ ਮਿਹਰ ਦੇ ਨਾਲ ਫਿਰ ਉਹਨਾਂ ਨੇ ਕਹਿੰਦੇ ਜਗਤ ਦੇ ਮੋਹ ਨੂੰ ਜਿੱਤ ਲਿਆ, ਸਮਝ ਲਓ ਉਹਨਾਂ ਨੇ ਜਗਤ ਦੇ ਮੋਹ ਨੂੰ ਜਿੱਤ ਲਿਆ। ਉਹ ਮੁੜ ਮੁੜ ਨਾ ਕਹਿੰਦੇ ਜੰਮਦੇ ਹਨ ਅਤੇ ਨਾ ਮਰਦੇ ਹਨ। ਜਦੋਂ ਜੰਮੇ ਹੀ ਨਹੀਂ, ਜਨਮ ਲਿਆ ਤਾਂ ਤਾਂ ਹੀ ਮਰਨਾ ਪੈਂਦਾ ਨਾ। ਵੀ ਜਿਹੜਾ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ। ਭੋਗ ਦੇ ਸ਼ਲੋਕਾਂ ਹੀ ਪੜ੍ਹਦੇ, ਜਿਹੜਾ ਪੈਦਾ ਹੁੰਦਾ ਉਹੀ ਖਤਮ ਹੁੰਦਾ ਨਾ। ਇਸ ਕਰਕੇ ਨਾ ਉਹ ਜੰਮਦੇ ਅਤੇ ਨਾ ਉਹ ਮਰਦੇ, ਰਹਿਤ ਹੋ ਜਾਂਦੇ ਜੂਨਾਂ ਤੋਂ, ਕਹਿਣ ਦਾ ਭਾਵ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬਿਆਨ ਤੁਨਤਾਈਆਂ ਹੋ ਗਈਆਂ ਉਹਨਾਂ ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।